ਦੇਖੋ, ਪਹਿਲੀ ਤਾਂ ਗੱਲ ਇਹ ਆ ਕਿ ਸਪੀਕਰ ਸਾਹਿਬ ਦਾ ਜਿਹੜਾ ਯੂ ਟਰਨ ਹੈ, ਹਾਊਸ ਦੇ ਕੋਲੋਂ ਪਾਸ ਕਰਵਾ ਲਿਆ ਕਿ ਡੀਜੀਪੀ ਸਾਹਿਬ ਨੂੰ ਅਸੀਂ ਤਲਬ ਕਰਾਂਗੇ ਇੱਥੇ ਤੇ ਅੱਜ ਪੁੱਛਾਂਗੇ ਵੀ ਸਪੀਕਰ ਸਾਹਿਬ, ਕਿੱਥੇ ਗਈ ਉਹ ਗੱਲ। ਇਹਦਾ ਮਤਲਬ ਆ ਵੀ ਮੈਚ ਜਿਹੜਾ ਸੀ ਉਹ ਫਿਕਸ ਹੋ ਗਿਆ, ਡੀਜੀਪੀ ਨੂੰ ਤਲਬ ਨਹੀਂ ਕੀਤਾ ਜਾ ਰਿਹਾ। ਅੱਜ ਚਿੱਠੀ ਲਿਖ ਦਿੱਤੀ, ਮੈਂ ਪੇਪਰਾਂ ਦੇ ਵਿੱਚ ਜਾਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਸੁਣਿਆ ਕਿ ਅੱਜ ਚਿੱਠੀ ਲਿਖ ਦਿੱਤੀ ਗਈ ਹੈ। ਇਹ ਗੱਲ ਤਾਂ ਫਿਰ ਸਪੀਕਰ ਸਾਹਿਬ ਨੂੰ ਪਹਿਲਾਂ ਵੀ ਪਤਾ ਹੋਣਾ ਚਾਹੀਦਾ ਸੀਗਾ ਕਿ ਅਸੀਂ ਕਿਸੇ ਨੂੰ ਹਾਊਸ ਦੇ ਅੰਦਰ ਬੁਲਾ ਸਕਦੇ ਜਾਂ ਨਹੀਂ ਬੁਲਾ ਸਕਦੇ। ਸੌਰੀ, ਹਾਂ, ਮੇਰਾ ਮਤਲਬ ਇਹ ਹੈ ਕਿ ਸਰਕਾਰ ਜਿਹੜੀ ਹੈ ਉਹ ਕਿਤੇ ਨਾ ਕਿਤੇ ਬੇਵਸ ਜਿਹੜੀ ਉਹ ਨਜ਼ਰ ਆ ਰਹੀ ਹੈ। ਔਰ ਖਾਸ ਤੌਰ ਦੇ ਉੱਤੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਕਹਿਣਾ ਚਾਹੁੰਦਾ, ਜਿਹੜੀ ਕੱਲ ਸ਼ਬਦਾਵਲੀ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਸਾਡੇ ਪ੍ਰਤੀ ਵਰਤੀ ਗਈ ਹੈ ਔਰ ਐਲਓਪੀ ਪ੍ਰਤੀ ਵਰਤੀ ਗਈ ਹੈ, ਇਹ ਬਿਲਕੁਲ ਨਿੰਦਣਯੋਗ ਹੈ। ਬਹੁਤ ਸਾਰੇ ਲੋਕ ਹਿੱਤਾਂ ਦੇ ਮੁੱਦੇ ਜਿਹੜੇ ਆ ਉਹ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਡਿਸਕਸ ਹੋਣੇ ਚਾਹੀਦੇ ਸੀ। ਮੈਂ ਕੱਲ ਵੀ ਤੁਹਾਡੇ ਮਾਧਿਅਮ ਦੇ ਰਾਹੀਂ ਕਿਹਾ ਸੀਗਾ ਕਿ ਜਿਨ੍ਹਾਂ ਵਿਅਕਤੀਆਂ ਦੇ ਖਿਲਾਫ ਕਾਰਵਾਈ ਬਣਦੀ ਹੈ, ਉਹਨਾਂ ਦੇ ਖਿਲਾਫ ਤਾਂ ਕਾਰਵਾਈ ਹੋ ਨਹੀਂ ਰਹੀ। ਅੱਜ ਪੰਚਾਇਤ ਦਾ ਬਿੱਲ ਹੈ, ਦੱਸੋ ਜੀ ਬਈ ਜੀ ਕੋਈ ਵੀ ਸਰਪੰਚ ਜਿਹੜਾ ਉਹ ਇਲੈਕਸ਼ਨ ਜਿਹੜੀ ਹੈ ਉਹ ਪਾਰਟੀ ਸਿੰਬਲ ਤੇ ਨਹੀਂ ਲੜ। ਅੱਜ ਤੱਕ ਪੰਜ ਸਰਪੰਚ ਗਿਣਾ ਦੇਣ ਮੁੱਖ ਮੰਤਰੀ ਜੀ, ਮੈਂ ਪੱਚੀ ਸਾਲ ਪਿੰਡ ਦਾ ਸਰਪੰਚ ਰਿਹਾ, ਕਦੇ ਹੋਇਆ ਹੀ ਨਹੀਂ ਇਦਾਂ ਦਾ। ਇਹ ਸਿਰਫ ਇੱਕ ਡਰਾਮਾ ਕੋ ਘੰਟੇ ਪੂਰੇ ਕਰਨੇ ਨੇ। ਕੱਲ ਵੀ ਇਸ ਤਰੀਕੇ ਦੇ ਨਾਲ ਹੀ ਹੋਇਆ। ਕਲੋਨੀਆਂ ਵਾਲਾ ਮੈਟਰ ਕਿਆ ਹੈ, ਉਹਦੇ ਚ ਪੰਜ ਸੌ ਗਜ ਤੱਕ ਦੇ ਪਲਾਟ ਨੂੰ ਰੈਗੂਲਰ ਕਰਨ ਦੀ ਗੱਲ ਕੀਤੀ ਹੈ, ਪਰ ਤਹਿਸੀਲਦਾਰਾਂ ਨੇ ਤਾਂ ਫਿਰ ਵੀ ਪੈਸੇ ਲੈ ਕੇ ਰਜਿਸਟਰੀਆਂ ਕਰਨੀਆਂ। ਉਹ ਤਾਂ ਇਸ ਕਰਕੇ ਹੈ ਕਿ ਪਲਾਟ ਤਾਂ ਲੀਗਲ ਹੋ ਗਿਆ, ਉਹ ਚਾਹੇ ਪੈਸੇ ਦੇ ਕੇ ਕਰਵਾ ਲਵੇ, ਲੇਕਿਨ ਜਿਹੜੀਆਂ ਕਲੋਨੀਆਂ ਉਹ ਤਾਂ ਇਲੀਗਲ ਹੀ ਰਹੀਆਂ ਨਾ। ਅੰਦਰ ਸੱਤ ਵਿਧਾਇਕ ਕੱਲ ਦੇ, ਮੈਂ ਤੁਹਾਡੇ ਨਾਂ ਦੇ, ਤੁਸੀਂ ਖੈਰ ਬੜੇ ਸੀਨੀਅਰ ਪੱਤਰਕਾਰ ਹੋ, ਸਾਰੇ ਖੜੇ ਹੋ, ਉਹ ਬਿਲਕ ਰਹੇ ਨੇ ਜੀ ਸਾਡੀ ਤਾਂ ਸਪੀਕਰ ਸਾਹਿਬ ਕਹਿ ਰਹੇ ਮੇਰੀ ਏਐਸਆਈ ਦੇ ਮਾਮਲੇ ਦੇ ਅੰਦਰ ਕਾਰਵਾਈ ਕਰੋ, ਤੇ ਅੰਦਰ ਐਮਐਲਏ ਕਹਿ ਰਹੇ ਆ ਕਿ ਸਾਡੀ ਕੋਈ ਜਿਹੜਾ ਆ ਉਹ ਤਹਿਸੀਲਦਾਰ ਨਹੀਂ ਸੁਣਦਾ, ਸਾਡੀ ਕੋਈ ਥਾਣੇਦਾਰ ਨਹੀਂ ਸੁਣਦਾ, ਸਾਡੀ ਕੋਈ ਅਫਸਰ ਨਹੀਂ ਸੁਣਦਾ, ਬੇਬਸ ਹੋਏ ਆ ਜੀ, ਕੰਮ ਜਿਹੜੇ ਆ ਡਿਵੈਲਪਮੈਂਟ ਦੇ ਬਿਲਕੁਲ ਰੁਕੇ ਪਏ ਨੇ। ਔਨ ਰਿਕਾਰਡ ਕਹਿ ਰਹੇ ਤੁਹਾਡੇ ਤੁਹਾਡੇ ਸਾਹਮਣੇ ਸਾਰਾ ਕੁਝ ਆਇਆ। ਤੇ ਜੇ ਮਤਲਬ ਸਰਕਾਰ ਦੇ ਵਿਧਾਇਕ ਬੇਬਸ ਹੋ ਜਾਣ ਤਾਂ ਫਿਰ ਹੋਰ ਕੋਈ ਗੱਲ ਕਹਿਣ ਵਾਲੀ ਜਿਹੜੀ ਆ ਉਹ ਰਹਿੰਦੀ ਨਹੀਂ ਆ। ਸੋ ਮੇਰੇ ਖਿਆਲ ਦੇ ਅੰਦਰ ਮੁੱਖ ਮੰਤਰੀ ਸਾਹਿਬ ਜਿਹੜੇ ਪੰਜਾਬ ਦੇ ਲੋਕ